ਕੀ ਵਾਰਿਸ ਪੰਜਾਬ ਤੋਂ ਪਹਿਲਾਂ ਪੰਥ ਜਿਉਂਦਾ ਨਹੀਂ ਸੀ? ਕੀ ਵਾਰਿਸ ਪੰਜਾਬ ਤੋਂ ਪਹਿਲਾਂ ਪੰਥ ਨੇ ਦਿੱਲੀ ਨਹੀਂ ਜਿੱਤੀ ਸੀ? ਕੀ ਵਾਰਿਸ ਪੰਜਾਬ ਤੋਂ ਪਹਿਲਾਂ ਪੰਥ ਨੇ ਅਬਦਾਲੀ ਨਹੀਂ ਦੜਾਇਆ ਸੀ? ਕੀ ਵਾਰਿਸ ਪੰਜਾਬ ਤੋਂ ਪਹਿਲਾਂ ਪੰਥ ਗਜਨੀ ਦੇ ਬਾਜ਼ਾਰਾਂ 'ਚੋਂ ਛੁਡਾ ਕੇ ਨਹੀਂ ਲਿਆਇਆ ਸੀ? ਕੌਣ ਆ ਵਾਰਿਸ ਪੰਜਾਬ? ਇੱਕ ਛੋਟਾ ਜਿਹਾ ਧੜਾ ਆ ਜਿਹੜਾ ਪੰਥ ਦੇ ਵਿੱਚ ਪੈਦਾ ਹੋਇਆ। ਉਹ ਧੜਾ ਜਿਹੜਾ ਵੱਡੇ ਵੱਡੇ ਖਾੜਕੂ ਸਿੰਘਾਂ ਨੂੰ ਗਾਲਾਂ ਕੱਢ ਰਿਹਾ ਆ, ਜਿਹੜੇ ਵੱਡੇ ਵੱਡੇ ਯੋਧਿਆਂ ਨੂੰ ਗਾਲਾਂ ਕੱਢ ਰਿਹਾ ਆ, ਜਿਹੜਾ ਵੱਡੇ ਵੱਡੇ ਸੰਘਰਸ਼ੀ ਸਿੰਘਾਂ ਦੀਆਂ ਬੱਚੀਆਂ ਤੱਕ ਦੀਆਂ ਫੋਟੋਆਂ ਐਡਿਟ ਕਰਦਾ ਪਿਆ ਆ। ਵਾਰਿਸ ਪੰਜਾਬ ਉਹ ਆ ਜਿਹਨੇ ਹਰਪ੍ਰੀਤ ਸਿੰਘ ਮੱਖੂ ਵਰਗੇ ਸਿੱਖ ਪ੍ਰਚਾਰਕ ਦੀ ਗੁੜੀਆ ਦੀਆਂ ਫੋਟੋਆਂ ਐਡਿਟ ਕੀਤੀਆਂ ਬਘੇਲੇ ਗੰਦ ਨੇ, ਜਿਹੜਾ ਵਾਰਿਸ ਪੰਜਾਬ ਦਾ ਮੁੱਖ ਬੁਲਾਰਾ ਆਪਣੇ ਆਪ ਨੂੰ, ਇਹਨਾਂ ਦੇ ਤਾਂ ਮੁੱਖ ਬੁਲਾਰੇ ਨਹੀਂ ਪਤਾ ਕਿੰਨੇ ਕੁ ਹੈਗੇ ਨੇ। ਉਸ ਗੰਦੇ, ਠੀਕ ਆ ਕਿ ਉਹ ਇਸ ਟਾਈਮ ਇੱਕ ਪੰਥ ਦੇ ਵਿੱਚ ਨਾ ਉਹਨਾਂ ਨੇ ਇੱਕ ਦਹਿਸ਼ਤ ਦਾ ਮਾਹੌਲ ਕਾਇਮ ਕੀਤਾ ਹੋਇਆ, ਕੋਈ ਵੀ ਉਹਨਾਂ ਦੇ ਖਿਲਾਫ ਬੋਲਣ ਤੋਂ ਜੱਕਦਾ ਆ।